Jalandhar City Live ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਦੋਸਤੋ, ਇਸ ਸਮੇਂ ਦੀਆਂ ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਬਸਤੀ ਸ਼ੇਖ ਤੇਲੀਆਂ ਮਹੱਲੇ ਤੋਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਅ, ਜਿੱਥੇ ਕਿ ਅ, ਚੋਰੀ ਦਾ ਮਾਮਲਾ ਜਿਹੜਾ ਇੱਕ ਸਾਹਮਣੇ ਆਇਆ ਹੈ। ਦਰਵਾਜ਼ਾ ਤੋੜ ਕੇ ਜਿਹੜੇ ਘਰ ਦੇ ਵਿੱਚ ਚੋਰ ਦਾਖਲ ਹੋਏ ਨੇ ਤੇ ਉਸ ਤੋਂ ਬਾਅਦ ਜਿਹੜੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੰਦੇ ਨੇ।
ਆਹ ਦੇਖੋ, ਸਾਰਾ ਤੋੜ ਦਿੱਤਾ ਵੇ। ਆ ਇੱਥੋਂ ਗੇਟ ਤੋੜਿਆ, ਆਹ ਕੁੰਡੀ ਤੋੜ ਦਿੱਤੀ, ਤਾਲਾ ਇੱਥੇ ਲਟਕਾ ਗਏ ਤਾਂ ਕਿ ਕਿਸੇ ਨੂੰ ਪਤਾ ਹੀ ਨਾ ਲੱਗੇ ਵੀ ਇੱਥੇ ਤਾਲਾ ਤੇ ਚੀਜ਼ ਤੋੜੀ ਗਈ ਆ। ਉਹ ਤਾਂ ਹੁਣ ਅਸੀਂ ਸਾਨੂੰ ਰਾਤੀ ਸੋਣਾ ਸੀ ਤੇ ਤਾਲਾ ਇੱਥੋਂ ਖੋਲ੍ਹਣਾ ਪਿਆ, ਨਹੀਂ ਤਾਂ ਕੁੰਡਾ ਨਹੀਂ ਲੱਗਣਾ ਸੀ।
ਕੀ ਨਾਮ ਕੀ ਹੈ ਮੈਡਮ ਤੁਹਾਡਾ?
ਮੇਰਾ ਨਾਮ ਸਿਮਰਨ ਹੈ।
ਹੂੰ। ਕੀ ਕਿੱਦਾਂ ਸਾਰੀ ਵਾਰਦਾਤ ਹੋਈ? ਜਦੋਂ ਵਾਰਦਾਤ ਹੋਈ ਤੁਸੀਂ ਕਿੱਥੇ ਸੀਗੇ?
ਮੈਂ ਮੇਰਾ ਨਾਮ ਸਿਮਰਨ ਹੈ। ਮੇਰੇ ਮ- ਇਹ ਬਸਤੀ ਸ਼ੇਖ ਤੇਲੀਆ ਮਹੱਲਾ ਪੈਂਦਾ ਆ,
ਨਹੀਂ, ਏਰੀਆ ਏਰੀਆ ਕਿਹੜਾ ਪੈਂਦਾ ਜੀ?
ਹੂੰ
ਛੇਵੀਂ ਪਾਤਸ਼ਾਹ ਅ, ਛੋਟੇ ਗੁਰਦੁਆਰੇ ਕੋਲ।
ਹੂੰ
ਤੇ ਮੈਂ ਮੈਂ ਕੀ ਤੇ ਮੇਰਾ ਨਾਮ ਸਿਮਰਨ ਹੈ ਤੇ ਮੈਂ ਇੱਥੇ ਆਪਣੇ ਮੇਰੇ ਮੰਮਾ ਦੀ ਡੈਥ ਹੋ ਗਈ ਸੀ ਲਾਸਟ ਵੀਕ, ਤੇ ਮੈਂ ਮੰਮਾ ਉੱਥੇ ਆਪਣੇ ਪੇ- ਨਾ ਪੇਕੇ ਗਈ ਹੋਈ ਸੀ।
ਹੂੰ
ਤੇ ਮੈਂ ਇਹਨੂੰ ਮਤਲਬ ਕਿ ਮੈਨੂੰ ਮੇਰੇ ਮੰਮਾ ਦੀ ਕਿਰਿਆ ਹੋਈ ਵੀ ਬੁੱਧਵਾਰ ਨੂੰ, ਤੇ ਮੈਂ ਉੱਥੋਂ ਉਹਨਾਂ ਨੇ ਮੈਨੂੰ ਮੇ- ਮਤਲਬ ਮੇਰਾ ਗੋਲਡ ਉੱਥੇ ਪਿਆ ਸੀ, ਕਿਉਂਕਿ ਇੱਥੇ ਚੋਰੀ ਹਮੇਸ਼ਾ ਅੱਗੇ ਛੇ ਸੱਤ ਵਾਰੀ ਚੋਰੀ ਹੋ ਚੁੱਕੀ ਆ ਇਸ ਪੂਰੇ ਮਹੱਲੇ 'ਚ।
ਅੱਛਾ, ਅੱਗੇ ਵੀ ਇੱਥੇ?
ਸਾਡੇ ਸਾਹਮਣੇ ਵੀ ਚੋਰੀ ਹੋਈ ਆ।
ਹੂੰ
ਇਹਨਾਂ ਦਾ ਵੀ ਇੱਕ ਲ- ਇਹਨਾਂ ਦਾ ਵੀ ਸੋਨਾ ਪੈਸਾ ਸਭ ਚੱਕਿਆ ਗਿਆ ਸੀ। ਤੇ ਮੈਂ ਆਪਣਾ ਸੋਨਾ ਆਪਣੀ ਮੰਮੀ ਘਰ ਰੱਖਿਆ ਸੀ। ਉਹਨਾਂ ਬੁੱਧਵਾਰ ਨੂੰ ਹੁਣ ਘਰ ਉੱਧਰ ਕੋਈ ਨਹੀਂ ਰਿਹਾ ਸੀ ਤੇ ਮੈਂ ਬੁੱਧਵਾਰ ਨੂੰ ਗੋਲਡ ਲੈ ਆਈ। ਇੱਕ ਦਿਨ ਦੇ ਵਿੱਚ ਮੇਰੇ ਕੋਲ ਕੋਈ ਲੋਕਰ ਨਹੀਂ ਹੈਗਾ ਸੀ ਹਾਲੇ, ਤੇ ਕੁਛ ਅਸੀਂ ਸੋਨਾ ਵੇਚਣਾ ਸੀ, ਅਸੀਂ ਤਾਂ ਲੈ ਕੇ ਆਏ ਸੀ ਬੁੱਧਵਾਰ ਨੂੰ ਰਾਤੀ। ਵੀਰਵਾਰ ਨੂੰ ਮੇਰੇ ਹਸਬੰਡ ਨੂੰ ਬਾਹਰ ਜਾਣਾ ਪੈ ਗਿਆ। ਉਹਨਾਂ ਨੂੰ ਬੌਸ ਨੇ ਕਹਿ ਤਾ ਵੀ ਨਹੀਂ, ਟੂਰ ਤੇ ਜਾਣਾ ਹੀ ਜਾਣਾ, ਤੇ ਉਹਨਾਂ ਨੂੰ ਉਹਨਾਂ ਨੂੰ ਜਾਣਾ ਮਜਬੂਰੀ ਜੇ ਇੱਕਦਮ ਜਾਣਾ ਪੈ ਗਿਆ।
ਹੂੰ
ਤੇ ਮੈਂ ਸੋਨਾ ਵੈਸੇ ਮੈਂ ਤੁਲਵਾਇਆ ਸੀ ਆਪਣਾ, ਉਹਨਾਂ ਨੇ ਉਸ ਤੋਲਾ ਚਾਰ ਚਾਰ ਲੱਖ ਤੱਕ ਸੋਨਾ ਮੇਰਾ ਬਣਦਾ ਪਿਆ।
ਹੂੰ
ਸੋਨਾ ਮੇਰੇ ਕੋਲ ਸ਼ਿਕਾ- ਮੈਂ ਉਹ ਸੋਨਾ ਤਾਂ ਇਹ ਇਸ ਲਈ ਮੈਂ ਜਦੋਂ ਆਈ ਆ, ਮੈਨੂੰ ਮੇਰੇ ਨੇਬਰਸ ਨੇ ਫੋਨ ਕੀਤਾ। ਮੇਰੇ ਉਹਨੇ ਮੇਰੀ ਛੋਟੀ ਬੇਟੀ, ਉਹਦਾ ਫਰੈਂਡ ਕਹਿੰਦਾ, "ਮੰਮਾ- ਆਂਟੀ, ਤੁਸੀਂ ਸਾਨੂੰ ਖੇਡਣ ਨੂੰ ਭੇਜ ਦਿਓ ਬੱਚਿਆਂ ਨੂੰ।" ਮੈਂ ਕਿਹਾ, ਬੇਟਾ, ਮੈਂ ਤਾਂ ਘਰ ਨਹੀਂ, ਮੈਂ ਤਾਂ ਆਪਣੀ ਮੰਮਾ ਘਰ ਹੈ। ਕਹਿੰਦੇ, ਆਂਟੀ, ਬੂਹਾ ਤਾਂ ਤੁਹਾਡਾ ਖੁੱਲ੍ਹਾ ਪਿਆ। ਫਿਰ ਫਟਾਫਟ ਉਹਦੇ ਮੰਮਾ ਨੇ ਫੋਨ ਕੀਤਾ, ਕਹਿੰਦੇ ਫਿਰ ਜਦੋਂ ਮੈਂ ਅਸੀਂ ਇਹ ਕੱਲ੍ਹ ਸਾਢੇ ਚਾਰ ਵਜੇ ਦੀ ਗੱਲ, ਸਾਢੇ ਚਾਰ ਵਜੇ ਫੋਨ ਆਇਆ ਮੈਨੂੰ ਬੱਚੇ ਦਾ।
ਇਹ ਕਦ ਇਹ ਕਦੋਂ ਦੀ ਗੱਲ ਹੈ ਜਦੋਂ ਤੁਹਾਨੂੰ ਪਤਾ ਲੱਗਾ? ਅੱਛਾ ਜੀ।
ਤੇ ਮੈਂ ਕਿਹਾ ਮੇਰੇ ਮੈਂ ਤਾਂ ਘਰ ਨਹੀਂ ਹੈਗੀ।
ਧੋਖਾ ਦੇਣਾ ਪੁਰਾਣਾ।
ਤੇ ਮੈਂ ਕੀ ਅਹ, ਮੇਰੇ ਬੇਟੇ ਕਹਿੰਦੇ ਉਹਦਾ ਆਂਟੀ ਤੁਹਾਡਾ ਦਰਵਾਜ਼ਾ ਤਾਂ ਖੁੱਲ੍ਹਾ ਆ। ਫਿਰ ਉਹਦੇ ਮੰਮਾ ਨੇ ਮੈਨੂੰ ਦੱਸਿਆ ਵੀ ਗੇਟ ਗੇਟ ਖੁੱਲ੍ਹਾ। ਫਿਰ ਮੈਂ ਉਹਨਾਂ ਨੂੰ ਕਿਹਾ, ਤੁਸੀਂ ਅੰਦਰ ਆ ਕੇ ਦੇਖੋ। ਤੇ ਉਹਨਾਂ ਨੇ ਕਿਹਾ, ਦੀਦੀ, ਸਭ ਕੁਝ ਸਭ ਕੁਝ ਟੁੱਟਾ ਆ। ਫਿਰ ਮੈਂ ਉੱਥੋਂ ਆਪਣੇ ਘਰੋਂ ਤੁਰ ਪਈ।
ਹੂੰ
ਫਿਰ ਮੈਂ ਮੇਰਾ ਬ੍ਰਦਰ ਮੈਂ ਮੈਂ ਆਪਣੇ ਬ੍ਰਦਰ ਨਾਲ ਆ ਗਈ ਉੱਥੋਂ। ਮੇਰੇ ਇਹ ਤਾਂ ਇਸ ਕਮਰੇ ਮੈਂ ਕਦੀ ਲੋਕ ਨਹੀਂ ਲਗਾ ਕੇ ਗਈ, ਕਿਉਂਕਿ ਮੈਨੂੰ ਆਦਤ ਹੈ ਕਮਰੇ ਇਸ ਕਮਰੇ ਲੋਕ ਨਾ ਲਗਾਉਣ ਦੀ।
ਹੂੰ
ਮੈਂ ਇਹਨੂੰ ਲੋਕ ਲਗਾਇਆ ਸੀ ਇਹਦੇ ਵਿੱਚ। ਉਹਨਾਂ ਨੇ ਪਹਿਲਾਂ ਇਸ ਅਲਮਾਰੀ ਨੂੰ ਤੋੜਿਆ, ਦੇਖੋ ਸਾਰਾ ਅਲਮਾਰੀ ਟੁੱਟੀ ਪਈ।
ਗੋਲਡ ਜਿਹੜਾ ਸੀਗਾ ਇਹ ਅਲਮਾਰੀ ਦੇ ਵਿੱਚ ਸੀਗਾ?
ਹਾਂਜੀ, ਇਸ ਮ- ਅਲਮਾਰੀ ਨੂੰ ਤੋੜਿਆ ਉਹਨਾਂ ਨੇ। ਪਹਿਲਾਂ ਇਹਦਾ ਅੰਦਰ ਦਾ ਲੋਕ ਤੋੜਿਆ ਹੈ। ਇਹ ਤੋੜ ਕੇ ਇਹਨਾਂ ਨੇ ਦੇਖਿਆ ਵੀ ਇਹ 'ਚ ਕੁਛ ਨਹੀਂ ਹੈਗਾ। ਫਿਰ ਇੱਧਰਲਾ ਤੋੜਿਆ।
ਹੂੰ
ਇਸ ਅਲਮਾਰੀ ਦੇ ਵਿੱਚ ਮੇਰੀ ਇੱਥੇ ਗੁੱਲਕ ਪਈ ਸੀ, ਝਾਂਜਰਾਂ ਪਈਆਂ ਸੀ, ਦੋ ਜੋੜੇ ਝਾਂਜਰਾਂ ਦੇ ਮੇਰੇ ਬੱਚੇ ਦੇ ਤੇ ਮੇਰੇ। ਤੇ ਇੱਕ ਮੇਰਾ ਕੀ ਕਹੀ ਦਾ ਇੱਥੇ ਇਸ ਇੱਥੇ ਵੀ ਇਹ ਇੱਥੇ ਗੁੱਲਕ ਦੇ ਅੰਦਰ ਲੋਕ ਹੈ, ਦੇਖੋ ਸਾਰਾ ਟੁੱਟਾ ਪਿਆ ਆ ਸਾਰਾ।
ਹੂੰ
ਉਹ ਦੇਖੋ ਸਾਰੇ ਮਤਲਬ ਅੰਦਰੋਂ ਚੇਪੀ ਲਾਈ ਹੋਈ ਉਸ ਤਾਲੇ ਦੀ।
ਹੂੰ
ਆਹ ਸਾਰਾ ਉਹ ਪਿਆ, ਦੇਖੋ ਕਿ ਦਰਵਾਜ਼ਾ ਆ ਪਿਆ, ਇਹ ਤੋੜਿਆ ਗਿਆ।
ਹੂੰ
ਇਹਦੇ ਵਿੱਚੋਂ ਕੀ ਕਹਿੰਦਾ ਮੇਰਾ ਸੋਨਾ, ਚਾਰ ਲੱਖ ਦਾ ਸੋਨਾ, ਮੇਰੇ ਕੀ ਮੇਰੀ ਜੁਐਲਰੀ, ਮੇਰੇ ਸਿਲਵਰ, ਮੇਰਾ ਪੈਸਾ ਸਭ ਕੁਝ ਚੋਰੀ ਕਰਕੇ ਲੈ ਗਏ।
ਟੋਟਲ ਕਿੰਨਾ ਕੁ ਮਤਲਬ ਨੁਕਸਾਨ ਹੋਇਆ? ਚਾਰ ਲੱਖ ਦਾ ਤੁਸੀਂ ਸੋਨਾ ਕਹਿ ਰਹੇ ਹੋ ਤੇ ਕੈਸ਼?
ਚਾਰ ਲੱਖ ਦਾ ਸੋਨਾ ਕਹਿ ਰਹੇ ਆ, ਮੰਨ ਲਓ ਕਿ ਕਿਹਦਾ ਪੰਜਾਹ ਹਜ਼ਾਰ ਦਾ ਕੈਸ਼, ਦਸ ਪੰਦਰਾਂ ਹਜ਼ਾਰ ਹੋਊਗਾ ਜ਼ਿਆਦਾ ਤੋਂ ਜ਼ਿਆਦਾ, ਕਿਉਂਕਿ ਮੈਂ ਹਾਲੇ ਪਿੱਛੇ ਜੇ ਪਿੱਛੇ ਜੇ ਕੀ ਕਹੀਦਾ ਮੈਂ ਗੋਲਕ ਨੂੰ ਚੇਂਜ ਕੀਤਾ ਸੀ, ਪੰਦਰਾਂ ਹਜ਼ਾਰ ਹੋ ਸਕਦਾ ਜ਼ਿਆਦਾ ਤੋਂ ਜ਼ਿਆਦਾ।
ਹੂੰ ਹੂੰ
ਤੇ ਮੇਰਾ ਸਿਰ ਕੜਾ ਮੇਰਾ ਜਿੱਦਾਂ ਮੈਂ ਜਿੰਨਾ ਮੋਟਾ ਕੜਾ ਪਾਇਆ ਤੋਂ ਡਬਲ ਮੋਟਾ ਕੜਾ ਕੀ ਕਹਿੰਦਾ ਜਿਹੜਾ ਮੇਰਾ ਚਾਂਦੀ ਦਾ ਚੱਕਿਆ ਗਿਆ, ਪਾਇਲਾਂ ਸੀ ਮੇਰੇ ਤੇ ਪੈਸੇ।
ਜਿੱਦਾਂ ਤੁਸੀਂ ਦੱਸ ਰਹੇ ਕਿ ਅੱਗੇ ਵੀ ਇਸ ਮਹੱਲੇ ਦੇ ਵਿੱਚ ਚੋਰੀਆਂ ਹੁੰਦੀਆਂ ਵੈ, ਕਿਉਂ ਨਹੀਂ ਕੋਈ ਐਕਸ਼ਨ ਕਿਉਂ ਨਹੀਂ ਕੋਈ ਐਕਸ਼ਨ ਹੋ ਰਿਹਾ?
ਉਧਰ ਦੇਖੋ ਤਾਲੇ ਦਾ ਹਾਲੇ ਵੀ ਤਾਲਾ ਲੱਗਾ ਹੈ ਕੱਲ ਦਾ। ਐਕਸ਼ਨ ਪਤਾ ਨਹੀਂ, ਅਸੀਂ ਤਾਂ ਕੰਪਲੇਂਟ ਪਿਛਲੀ ਵਾਰੀ ਵੀ ਕੀਤੀ ਸੀ, ਸਾਰੇ ਪੁਲਿਸ ਆਂਦੀ ਆ। ਹੁਣ ਵੀ ਮੈਂ ਪੁਲਿਸ ਸਟੇਸ਼ਨ ਗਈ ਆ ਤੇ ਮੈਨੂੰ ਕਹਿੰਦੇ ਆ ਵੀ ਸਾਨੂੰ ਕੋਈ ਪ੍ਰੂਫ ਚਾਹੀਦਾ ਵੀ ਤੁਸੀਂ ਤੁਹਾਡੇ ਘਰ ਚੋਰੀ ਹੋਈ ਕਿ ਤੁਸੀਂ ਆਪੇ ਹੀ ਅਲਮਾਰੀਆਂ ਤੋੜ ਲਈਆਂ ਆਪਣੀਆਂ।
ਮੌਕੇ ਤੇ ਅ, ਮੌਕਾ ਦੇਖਣ ਆਈ ਸੀ ਪੁਲਿਸ?
ਮੌਕਾ ਦੇਖਣ ਆਈ ਸੀ, ਉਹ ਆਏ ਸੀ ਸਤਪਾਲ ਸਿੰਘ ਆਏ ਸੀ, ਸਤਪਾਲ ਸਿੰਘ ਆਏ ਸੀ।
ਹੂੰ ਹੂੰ
ਤੇ ਹੁਣ ਉੱਥੇ ਦੇ ਏਐਸਆਈ, ਉਹ ਏਐਸਆਈ ਕੀ ਕੀ ਕਹਿੰਦੇ ਉਹਨੂੰ ਸੀਮਾ ਮਣੀ ਐਸਐਚਓ, ਉਹਨਾਂ ਨੂੰ ਭੂਸ਼ਣ ਸਿੰਘ ਹੈਗੇ ਆ, ਉਹਨਾਂ ਕੋਲ ਮੈਂ ਗਈ ਤਾਂ ਕਹਿੰਦੇ ਜਦੋਂ ਤੱਕ ਸਾਨੂੰ ਕੋਈ ਪ੍ਰੂਫ ਨਹੀਂ ਮਿਲਦਾ ਅਸੀਂ ਕੀ ਇਹਦਾ ਪਰਚਾ ਦਾਖਲ ਨਹੀਂ ਕਰਨਾ। ਤੇ ਇਹ ਤਾਂ ਫਿਰ ਮੇਰੇ ਵਾਸਤੇ ਜਿੰਨੀ ਦੇਰ ਉਹ ਪਰਚਾ ਦਾਖਲ ਕਰਨਗੇ ਉਨੀ ਦੇਰ ਨੂੰ ਸੋਨਾ ਪਤਾ ਨਹੀਂ ਕਿੱਥੇ ਦਾ ਕਿੱਥੇ ਚੱਲ ਜਾਣਾ।
ਕੋਈ ਸੀਸੀਟੀਵੀ ਵਗੈਰਾ ਗਲੀ ਦੇ ਵਿੱਚ ਲੱਗਾ ਪਿਆ?
ਗਲੀ ਵਿੱਚ ਇੱਕ ਸਾਹਮਣੇ ਹੈਗੇ ਆ ਸਾਡੇ ਇੱਥੇ ਨੂਤਨ ਭਵਨੇਸ਼ ਕਾਲੜਾ ਉਹਨਾਂ ਦੇ ਹੈਗਾ ਇੱਕ, ਪਿੱਛੇ ਕਹਿੰਦੇ ਤੇ ਲਾਸਟ ਗਲੀ 'ਚ ਘੁੰਮ ਕੇ ਰਿੰਕੂ ਆ, ਉਹਦੀ ਗਲੀ 'ਚ ਲੱਗਾ ਹੋਇਆ ਕੈਮਰਾ।
ਹੂੰ
ਕੈਮਰੇ ਦੀ ਹਾਂਜੀ ਉਹਨਾਂ ਨੇ ਕੁਛ ਨਹੀਂ, ਉਹਨਾਂ ਨੇ ਕੁਛ ਨਹੀਂ ਚੈੱਕ ਕੀਤਾ, ਉਹਨਾਂ ਨੇ ਕੁਛ ਚੈੱਕ ਨਹੀਂ ਕੀਤਾ।
ਚੈੱਕ ਕੀਤੀ? ਚੈੱਕ ਕੀਤੀ ਸੀਸੀਟੀਵੀ, ਕੁਝ ਪਤਾ ਲੱਗਾ ਹੋਵੇ ਕਿੰਨੇ ਬੰਦੇ? ਹੂੰ
ਅਸੀਂ ਮਾੜਾ ਮੋਟਾ ਜਿੰਨਾ, ਕਿਉਂਕਿ ਮੈਂ ਰਾਤੇ ਆਈ, ਮੈਂ ਰਾਤ ਦੀ ਆਪ ਮੈਨੂੰ ਅਸਥਮੇ ਦੀ ਪ੍ਰੋਬਲਮ ਹੈ, ਮੈਂ ਇੰਨਾ ਤੁਰ ਫਿਰ ਨਹੀਂ ਸਕਦੀ ਤੇ ਮੇਰੇ ਹਸਬੰਡ ਵੀ ਘਰ ਨਹੀਂ ਹੈਗੇ, ਉਹਨਾਂ ਨੂੰ ਜੌਬ ਤੇ ਜਾਣਾ ਪੈ ਗਿਆ। ਮੇਰੀਆਂ ਦੋ ਛੋਟੀ ਛੋਟੀਆਂ ਬੇਟੀਆਂ, ਮੈਂ ਕਿਤੇ ਛੱਡ ਕੇ ਨਹੀਂ ਜਾ ਸਕਦੀ ਕਿਉਂਕਿ ਸਾਰਾ ਹੀ ਘਰ ਟੁੱਟਾ ਪਿਆ। ਮੈਂ ਜਿਹੜਾ ਮਾੜਾ ਮੋਟਾ ਘਰ ਅੰਦਰ ਹੈਗਾ ਉਹ ਵੀ ਮੈਂ ਚੋਰੀ ਦੁਬਾਰਾ ਥੋੜੀ ਕਰਾਉਣਾ। ਮੈਨੂੰ ਡਰ ਆ ਵੀ ਉਹ ਚੋਰ ਇਹਨਾਂ ਚੀਜ਼ਾਂ ਇੰਨੀਆਂ ਇੰਨੀਆਂ ਚੀਜ਼ਾਂ ਅੰਦਰੋਂ ਲੈ ਕੇ ਗਿਆ, ਬਾਈ ਚਾਂਸ ਉਹਨੂੰ ਲੱਗੇ ਵੀ ਇਹਨਾਂ ਹੋਰ ਹੋਣਾ, ਮੈਂ ਫੇਰ ਜਾਣਾ, ਮੇਰੀਆਂ ਕੁੜੀਆਂ ਦੀ ਜਾਨ ਨੂੰ ਵੀ ਖਤਰਾ ਤੇ ਮੇਰੀ ਜਾਨ ਨੂੰ ਵੀ ਖਤਰਾ। ਮੇਰਾ ਪਲੀਜ਼ ਹੈਲਪ ਕੀਤੀ ਜਾਵੇ ਪੁਲਿਸ ਵਾਲਿਆਂ ਤੋਂ, ਮੇਰਾ ਮੈਂ ਤੁਹਾਡੇ ਹੱਥ ਜੋੜਦੀ, ਮੇਰੇ ਮੇਰੇ ਪਲੀਜ਼ ਸੁਣੀ ਜਾਵੇ, ਮੇਰਾ ਮੇਰਾ ਸੋਨਾ ਮੈਨੂੰ ਦਵਾਇਆ ਜਾਵੇ। ਮੈਂ ਬਹੁਤ ਮੁਸ਼ਕਿਲਾਂ ਨਾਲ ਜੋੜਿਆ ਸੀ, ਮੇਰੇ ਅੱਧਾ ਸੋਨਾ ਮੇਰੀ ਮੰਮਾ ਨੇ ਦਿੱਤਾ ਸੀ, ਉਹਨਾਂ ਦਾ ਸੀ। ਕਹਿੰਦੇ ਵੀ ਮੇਰੇ ਮੇਰੀਆਂ ਧੀਆਂ, ਕਹਿੰਦੇ ਸੀ ਆਪ ਮੇਰੀਆਂ ਦੋਹਤੀਆਂ ਨੂੰ ਦੇ ਦਿਓ ਮੇਰਾ ਸੋਨਾ। ਉਹਨਾਂ ਨੇ ਆਪਣੇ ਲਾਸਟ ਟਾਈਮ 'ਚ ਕਿਹਾ ਸੀ ਮੇਰੀ ਦੋਹਤੀਆਂ ਨੂੰ ਸੋਨਾ ਦੇ ਦਿਓ ਮੇਰਾ, ਕਿਉਂਕਿ ਮੇਰੇ ਵੀ ਕੱਲ੍ਹ ਨੂੰ ਇਹਨਾਂ ਨੇ ਵਿਆਹ ਕਰਨੇ ਆ, ਵੀ ਮੇਰੀ ਧੀ ਇੰਨੀ ਹੈ ਨਹੀਂ ਰੱਜੀ ਪੁੱਜੀ। ਤੁਸੀਂ ਘਰ ਦੇਖੋ ਮੇਰਾ ਘਰ ਕਿੰਨਾ ਛੋਟਾ ਆ, ਮੈਂ ਕੋਈ ਲੱਗਦੀ ਕਿਸੇ ਤੇ ਉਹ ਸੋਨਾ ਮੈਨੂੰ ਕਿਸੇ ਨੇ ਅੱਧਾ ਮੇਰਾ, ਮੈਂ ਬੜੇ ਸਾਲਾਂ ਤੋਂ ਜੋੜ ਜੋੜ ਕੇ ਥੋੜਾ ਥੋੜਾ ਕਰਕੇ ਬਣਾਇਆ ਸੀ। ਕੁਛ ਮੇਰੇ ਮੇਰੇ ਪੇਕਿਆਂ ਨੇ ਮੈਨੂੰ ਦਿੱਤਾ ਸੀ, ਮੇਰੇ ਪੇਕੇ ਠੀਕ ਹੈ ਨਾ, ਮੈਂ ਮੈਂ ਆਪਣਾ ਰੁਪਈਆ ਰੁਪਈਆ ਕਰਕੇ ਹੌਲੀ ਹੌਲੀ ਕਰਕੇ ਬਣਾਇਆ ਸੀ। ਮੈਂ ਆਪਣਾ ਸੇਲ ਕਰਨਾ ਸੀ, ਮੈਂ ਤਾਂ ਉਹਦਾ ਰੇਟ ਮੈਨੂੰ ਪਤਾ ਵੀ ਮੈਂ ਉਸੇ ਰਾਤੀ ਅਸੀਂ ਰਿੰਕੂ ਦੀ ਦੁਕਾਨ ਤੇ ਰੇਟ ਪੁੱਛ ਕੇ ਆਏ ਸੀ, ਪੂਰਾ ਸੋਨੇ ਦਾ ਰੇਟ ਕਰਵਾ ਕੇ ਆਏ ਰਿੰਕੂ ਜਿਹੜਾ ਸੁਨਿਆਰਾ ਇੱਥੇ ਹੈਗਾ।
ਹੂੰ ਮੈਡਮ, ਉਹ ਜਦੋਂ ਜਿੱਦਾਂ ਤੁਸੀਂ ਦੱਸ ਰਹੇ ਕਿ ਮੇਨ ਗੇਟ ਤੋਂ ਚੋਰ ਐਂਟਰ ਹੋਏ, ਦਰਵਾਜ਼ਾ ਵੀ ਤੋੜਿਆ, ਜਦੋਂ ਦਰਵਾਜ਼ਾ ਤੋੜਿਆ ਆਸੇ-ਪਾਸੇ ਆਵਾਜ਼ ਨਹੀਂ ਗਈ? ਪਤਾ ਤਾਂ ਲੱਗਾ ਹੀ ਹੋਊਗਾ ਕਿਸੇ ਨੂੰ,
ਹਾਂਜੀ, ਸਾਰੇ ਕਹਿੰਦੇ ਸਾਨੂੰ ਕੋਈ ਆਵਾਜ਼ ਨਹੀਂ ਆਈ, ਪੂਰੀ ਗਲੀ ਕਹਿ ਰਹੀ ਸਾਨੂੰ ਕੋਈ ਆਵਾਜ਼ ਨਹੀਂ ਆਈ ਗੇਟ ਤੋਂ।
ਕਿਉਂਕਿ ਦਰ ਪਹਿਲੇ ਦਰਵਾਜ਼ਾ ਤੋੜਿਆ, ਦਰਵਾਜ਼ਾ ਵੀ ਲੋਹੇ ਦਾ, ਉਸ ਤੋਂ ਬਾਅਦ ਅਲਮਾਰੀਆਂ ਤੋੜੀਆਂ।
ਤੁਸੀਂ ਦੇਖੋ ਬਹਾਨੇ ਲਗਾ ਰਹੇ ਆ ਹੁਣ, ਸਾਨੂੰ ਜੇ ਸ਼ੱਕ ਵੀ ਹੈਗਾ ਆ ਤੇ ਮੈਂ ਆਪਣੇ ਬੱਚਿਆਂ ਦੀ ਸੇਫਟੀ ਲਈ ਨਹੀਂ ਬੋਲ ਸਕਦੀ।
ਹੂੰ ਕਿੰਨ
ਉਹ ਰਹਿਣ ਦਿਓ ਉਹਨਾਂ ਦੇ।
ਮੈਂ ਕਿਹਾ ਮੈਂ ਆਪਣੇ ਬੱਚਿਆਂ ਦੀ ਸੇਫਟੀ ਲਈ ਨਹੀਂ ਬੋਲ ਸਕਦੀ, ਕਿਉਂਕਿ ਮੈਨੂੰ ਜਿੰਨਾ ਤੇ ਸ਼ੱਕ ਵੀ ਹੈਗਾ ਮੈਂ ਨਹੀਂ ਬੋਲ ਸਕਦੀ। ਕੱਲ ਨੂੰ ਮੇਰੀ ਕੁੜੀਆਂ ਨੂੰ ਕੁਝ ਕਰ ਦੇਣ, ਮੈਂ ਇਕੱਲੀ ਰਹਿੰਦੀ ਆ, ਮੇਰੇ ਹਸਬੰਡ ਬਾਹਰ ਜੌਬ ਕਰਦੇ ਆ।
ਵੈਸੇ ਤੁਹਾਨੂੰ ਸ਼ੱਕ ਹੈ ਕਿਸੇ ਤੇ?
ਹੈਗਾ ਸ਼ੱਕ ਮੈਨੂੰ ਦੋ ਇੱਕ ਦੋ ਜਣੇ ਤੇ ਹੈਗਾ ਆ, ਪਰ ਹੁਣ ਮੈਨੂੰ ਕਹੀ ਦਾ ਮੈਂ ਸ਼ੱਕ ਬੋਲ ਕੇ ਮੈਂ ਮੈਂ ਆਪਣਾ ਕੀ ਕਹੀਦਾ ਉਹ
ਹੂੰ
ਇਹਨਾਂ ਦੇ ਹਸਬੰਡ ਵੀ ਬਾਹਰ ਰਹਿੰਦੇ ਨੇ ਦੋਨੋਂ ਜਣੇ।
ਬਾਹਰ ਰਹਿੰਦੇ, ਮੈਨੂੰ ਬਹੁਤ ਔਖਾ ਆ।
ਇੱਕ ਗੁੜੀਆ ਹੋਰ ਹੈ, ਉਸ ਟਾਈਮ ਮੇਰੇ ਘਰ ਹੈ।
ਔਰ ਦੇਖ ਲਓ ਉਹਨੇ ਆਹ ਕੁੜੀ ਮੇਰੀ ਵੱਡੀ ਹੈ, ਬੇਟੀ ਛੋਟੀ, ਦੂਜੀ ਇਹ ਤੋਂ ਛੋਟੀ ਹੈ,
ਉਹ ਇੰਨੀ ਡਰੀ ਹੋਈ ਹੈ, ਉਹ ਇੱਧਰ ਰਹਿੰਦੀ ਨਹੀਂ ਪਈ ਰਾਤ ਦੀ।
ਹੂੰ
ਤੇ ਮੈਂ ਆਪਣੀ ਜਾਨ ਨੂੰ ਖਤਰਾ ਕਿਉਂ ਪਾਵਾਂ ਕਿਸੇ ਦੇ? ਮੈਂ ਮੈਂ ਤਾਂ ਇਹਨਾਂ ਪੁਲਿਸ ਅੱਗੇ ਹੀ ਕਹਿ ਸਕਦੀ ਵੀ ਤੁਸੀਂ ਜਿੰਨਾ ਮਰਜ਼ੀ ਤੁਸੀਂ ਕੋਸ਼ਿਸ਼ ਕਰਕੇ ਸੁਣੋ।
ਨਹੀਂ, ਜਿੱਦਾਂ ਤੁਸੀਂ ਦੱਸ ਰਹੇ ਕਿ ਮੈਨੂੰ ਕਿਸੇ ਤੇ ਸ਼ੱਕ ਹੈਗਾ, ਤੁਸੀਂ ਅ, ਪੁਲਿਸ ਪ੍ਰਸ਼ਾਸਨ ਨੂੰ ਨਹੀਂ ਦੱਸਿਆ ਉਹ ਚੀਜ਼ ਕਿ ਮੈਨੂੰ ਇਹ ਜਣਿਆਂ ਤੇ ਸ਼ੱਕ ਹੈਗਾ ਵੈ?
ਹਾਂਜੀ, ਉਹ ਗੱਲ ਨਹੀਂ ਸੁਣਦੇ ਪਏ ਹਾਲੇ ਕੁਛ ਵੀ। ਹਾਲੇ ਉਹ ਕਹਿੰਦੇ ਅਸੀਂ ਕੋਈ ਤੁਹਾਡੀ ਗੱਲ ਨਹੀਂ ਸੁਣਨੀ ਪਹਿਲਾਂ ਅਸੀਂ।
ਉਹ ਕਹਿ ਰਹੇ ਕਿ ਤੁਸੀਂ ਖੁਦ ਕੀਤਾ ਹੋ ਸਕਦਾ ਪਿਆ।
ਨਹੀਂ ਮੈਡਮ, ਤੁਸੀਂ ਦੱਸੋਗੇ ਕਿਸੇ ਨੂੰ ਕਿ ਪੁਲਿਸ ਪ੍ਰਸ਼ਾਸਨ ਨੂੰ ਦੱਸੋਗੇ?
ਮੈਂ ਹੁਣੇ ਗਈ ਹੋ ਕੇ ਆਈ, ਸਵੇਰੇ ਸਵੇਰੇ ਹੋ ਕੇ ਆਈ।
ਹਾਂ, ਤੁਸੀਂ ਉਹਨਾਂ ਨੂੰ ਦੱਸਿਆ ਕਿ ਮੈਨੂੰ ਸ਼ੱਕ ਹੈਗਾ ਵੈ?
ਹਾਂਜੀ, ਮੈਂ ਉਹਨਾਂ ਨੂੰ ਕਿਹਾ, ਮੈਂ ਉਹਨਾਂ ਨੂੰ ਅਸੀਂ ਉਹਨਾਂ ਨੂੰ ਇਹੀ ਗੱਲ ਕਰਨ ਗਏ ਸੀ ਵੀ ਮੈਨੂੰ ਸ਼ੱਕ ਹੈਗਾ ਕਿਸੇ ਤੇ, ਤੇ ਉਹ ਕਹਿੰਦੇ ਜਦੋਂ ਤੱਕ ਅਸੀਂ ਆਪਣੀ ਇਨਕੁਆਇਰੀ ਨਹੀਂ ਕਰ ਲੈਂਦੇ, ਅਸੀਂ ਤੁਹਾਡੀ ਗੱਲ ਬਾਅਦ ਚ ਸੁਣਾਂਗੇ।
ਹੂੰ
ਉਹਨਾਂ ਨੇ ਮੈਨੂੰ ਇਹ ਕਿਹਾ ਵੀ ਅਸੀਂ ਆਪਣੀ ਪਹਿਲਾਂ ਇਨਕੁਆਇਰੀ ਕਰ ਲਈਏ ਅਸੀਂ ਸਾਰੀ, ਵੀ ਤੁਸੀਂ ਪਰਚਾ ਸੱਚਾ ਕਰਨ ਦੇ, ਤੁਹਾਡੀ ਸੱਚੀ ਚੋਰੀ ਹੋਈ ਹੈ ਕਿ ਨਹੀਂ ਹੋਈ, ਕਿ ਤੁਸੀਂ ਝੂਠ ਬੋਲਣ ਡਏ ਆ। ਅੱਗੇ ਸਗੋਂ ਮੇਰੇ ਬ੍ਰਦਰ ਵਿਚਾਰੇ ਦੇਖੋ ਇਹਨੇ ਮੇਰੀ ਮੰਮੀ, ਤੁਸੀਂ ਗੱਲ ਸੋਚਣ ਵਾਲੀ, ਮੇਰੇ ਪੇਰੈਂਟਸ ਪੰਦਰਾਂ ਦਿਨਾਂ 'ਚ ਮੇਰੇ ਮੰਮੀ ਪਾਪਾ ਦੋਨੋਂ ਚਲੇ ਗਏ। ਮੇਰੇ ਬ੍ਰਦਰ ਦੀ, ਉਹ ਕੁਆਰਾ ਆ ਮੇਰਾ ਬ੍ਰਦਰ, ਉਹ ਉਹਨੂੰ ਇਦਾਂ ਐਸਐਚਓ ਇੰਨੀ ਬੁਰੀ ਤਰ੍ਹਾਂ ਪਏ, ਮੈਨੂੰ ਨਹੀਂ ਪਤਾ, ਤੂੰ ਜਾ ਕਹਿੰਦੇ ਜਿੱਥੋਂ ਮਰਜ਼ੀ ਸਾਬਤ ਕਰਨਾ ਕਰ ਲਾ, ਮੈਂ ਮੈਂ ਦੇਖ ਲਊ, ਮੈਂ ਦੇਖ ਲਊ ਕੌਣ ਮੈਨੂੰ ਕੁਛ ਕਹਿ ਲੈਂਦਾ। ਅੱਗੇ ਇਦਾਂ ਬੋਲੇ ਮੇਰੇ ਬ੍ਰਦਰ ਨੂੰ। ਅਸੀਂ ਫਿਰ ਡਰਦੇ ਮਾਰੇ ਆ ਗਏ ਵੀ ਐਵੇਂ, ਕਿਉਂਕਿ ਮੇਰਾ ਨਾਲ ਸਾਥ ਕੋਈ ਹੈ ਨਹੀਂ ਸਾਡੇ, ਅਸੀਂ ਦੋਨੋਂ ਜਾਣੇ ਗਏ ਸੀ। ਕੱਲ ਨੂੰ ਕੋਈ ਗੱਲ ਹੋ ਗਈ ਜਾਂ ਸਾਡੇ ਕੋਲ ਪੁਲਿਸ ਦਾ ਅੱਜ ਕੱਲ੍ਹ ਕਿਸੇ ਦਾ ਵੀ ਭਰੋਸਾ ਨਹੀਂ।
ਤੇ ਜਿਹੜਾ ਸਮਾਨ ਪਿਆ ਹੋਇਆ ਵਾ ਦਰਵਾਜ਼ੇ ਦੇ ਨਾਲ, ਪਲਾਸ ਵਗੈਰਾ ਪਿਆ, ਰੈਂਚ ਵਗੈਰਾ ਪਿਆ, ਇਹ ਤੁਹਾਡਾ ਆਪਣਾ ਘਰ ਦੇ ਵਿੱਚੋਂ ਹੀ ਸੀਗਾ ਜਾਂ ਉਹਨਾਂ ਦਾ ਰਹਿ ਗਿਆ?
ਇਹ ਵੀ ਹੈ, ਛੱਡ ਕੇ ਵੀ ਗਿਆ, ਉਹਨਾਂ ਦਾ ਪਿਆ ਆ।
ਨਹੀਂ ਨਹੀਂ, ਇਹ ਰੈਂਚ ਉਹਨਾਂ ਦਾ ਹੀ ਹੈ।
ਹੂੰ
ਇਹ ਵੀ ਹੈ, ਨੀਚੇ ਪਲਾਸ ਵੀ ਹੈ, ਇਹ ਡੋਰ ਤੋੜ ਕੇ ਗਏ ਨੇ।
ਸ਼ੋਪ ਕਰ।
ਸੋ ਦੱਸ ਦਈਏ ਕਿ ਇਹ ਜਿਹੜਾ ਰੈਂਚ ਦੇਖ ਰਹੇ ਹੋ, ਇਸ ਦੇ ਨਾਲ ਜਿਹੜਾ ਇਹ ਦਰਵਾਜ਼ਾ ਤੋੜਿਆ ਗਿਆ ਸੀਗਾ।
ਇੱਕ ਮਾੜਾ ਜਿਹਾ ਹੱਥ ਲਾ ਜੀ।
ਬੈੱਡ ਦੇ ਨੀਚੇ ਵੀ ਆ ਪਿਆ ਉਹਨਾਂ ਦਾ।
ਬਾਰੀ ਖੋਲ ਦੋ।
ਹੂੰ
ਠੀਕ, ਇੱਧਰ ਕਰ ਲਓ।
ਇਹਨੂੰ ਦੇਖੋ ਕਿੱਦਾਂ ਤੋੜਿਆ ਗਿਆ। ਆਹ ਵੀ ਦੇਖ ਲਓ, ਹਾਲੇ ਤੱਕ ਅਲਮਾਰੀ ਲੱਗੀ ਨਹੀਂ ਇਹ।
ਹੂੰ
ਆਹ ਵੀ ਸਾਰੀ ਆ ਦੇਖੋ, ਆਹ ਤਾਂ ਸਹੀ ਹੋਣੀ ਨਹੀਂ ਅਲਮਾਰੀ, ਇਹ ਸਾਰੀ ਤੋੜ ਦਿੱਤੀ ਗਈ ਹੈ। ਇਹਨੂੰ ਤਾਂ ਇੰਨੀ ਬੁਰੀ ਤਰ੍ਹਾਂ ਤੋੜਿਆ ਗਿਆ ਜਿਹੜਾ ਕਿ ਕਿਤੇ ਸਿੱਧੀ ਨਹੀਂ ਹੋਣੀ, ਕਿਉਂਕਿ ਇਹਦਾ ਲੋਕ ਪੱਕਾ ਵਾਲਾ ਸੀ, ਉਹਦਾ ਤੇ ਦੂਸਰਾ ਲੋਕ ਸੀ, ਸੈਂਟਰ ਲੋਕ ਸੀ, ਇਹਦਾ ਲੋਕ ਦੂਜਾ ਪਲੇਟ ਵਾਲਾ ਸੀ। ਇਹਨੂੰ ਫਿਰ ਦਰਵਾਜ਼ੇ ਤੋੜ ਤੋੜ ਕੇ ਇਹਨੂੰ ਕੱਢਿਆ ਗਿਆ।
ਖੋਲੇ ਜੀ, ਖੋਲ ਦੋ ਇੱਕ ਮਿੰਟ, ਕਲੋਜ਼।
ਆਹ ਦੇਖੋ ਸਾਰਾ ਇਦਾਂ ਹੀ ਸਭ ਕੁਝ ਫੋਲ ਕੇ ਗਏ। ਮੰਨੋ ਕਿ ਆਹ ਵਾਲੇ ਬੈਗ ਵੀ ਫੋਲੇ ਹੋਏ ਸੀ, ਆਹ ਬੈਗਾਂ 'ਚ ਕੱਪੜਿਆਂ ਤੱਕ ਫੋਲੇ ਹੋਏ ਸੀ।
ਹੂੰ ਕੀ ਲੱਗਦਾ ਕਿ ਕੋਈ ਭੇਤੀ ਬੰਦਾ ਹੀ ਹੈਗਾ, ਜਿੱਦਾਂ ਤੁਸੀਂ ਦੱਸ ਰਹੇ ਸ਼ੱਕ ਹੈ?
ਹਾਂਜੀ, ਲੱਗਦਾ ਹੀ ਆ, ਕਿਉਂਕਿ ਦੇਖੋ ਗੱਲ ਸੁਣੋ, ਮੈਂ ਮੈਨੂੰ ਮੈਨੂੰ ਘੱਟੋ ਘੱਟ ਮੈਨੂੰ ਪੰਦਰਾਂ ਵੀਹ ਦਿਨ ਵੀ ਮਹੀਨਾ ਹੋ ਗਿਆ ਘਰੋਂ ਨਿਕਲਿਆ ਨੂੰ। ਮੇਰੇ ਪਹਿਲਾਂ ਫਾਦਰ ਦੀ ਡੈਥ ਹੋਈ, ਫਿਰ ਮਦਰ ਦੀ ਹੋਈ, ਤੋਂ ਬਾਅਦ ਮੈਂ ਕੀ ਕਹੀ ਦਾ ਮਹੀਨਾ ਬਾਹਰ ਰਹੀ ਹਾਂ। ਮੇਰੇ ਫਾਦਰ ਦੀ ਡੈਥ ਹੋਈ ਸੀ ਸਤਾਈ ਅਗਸਤ ਨੂੰ, ਸਤਾਈ ਸਤੰਬਰ ਨੂੰ, ਤੇ ਉੱਨੀ ਅਗਸਤ ਨੂੰ, ਉੱਨੀ ਸਤੰਬਰ ਨੂੰ ਮੇਰੇ ਮੰਮਾ ਦੀ ਡੈਥ ਹੋਈ। ਇੰਨੀ ਦੇਰ ਮੈਂ ਬਾਹਰ ਹੀ ਸੀ। ਮੈਂ ਆ ਬੁੱਧਵਾਰ ਲਾਸਟ ਪੱਚੀ ਤੱਕ, ਉਦੋਂ ਤੱਕ ਤੇ ਮੇਰੇ ਘਰ ਕੋਈ ਚੋਰ ਨਹੀਂ ਵੜਿਆ। ਜਦੋਂ ਮੈਂ ਸੋਨਾ ਲਿਆ ਕੇ ਰੱਖਿਆ, ਉਦੋਂ ਹੀ ਕੋਈ ਚੋਰ ਵੜਿਆ।
ਜਦੋਂ ਤੁਸੀਂ ਘਰੇ ਗੋਲਡ ਲੈ ਕੇ ਆਏ, ਕਿਸੇ ਨੂੰ ਪਤਾ ਸੀ ਇਹ ਚੀਜ਼?
ਹਾਲੇ ਤਾਂ ਨਹੀਂ ਜ਼ਿਆਦਾ ਪਤਾ ਸੀ, ਕਿਉਂਕਿ ਦੋ ਅ, ਤਿੰਨ ਦਿਨ ਤੋਂ ਜ਼ਿਆਦਾ ਮੇਰੇ ਗੋਲਡ ਨੂੰ ਆਏ ਨੂੰ ਵੀ ਨਹੀਂ ਹੋਇਆ ਕੁਛ। ਮੈਂ ਕੀ ਕਿਹਦਾ ਪਿੱਛੋਂ ਅ, ਮੈਂ ਥੋੜੀ ਸਟ੍ਰੈਸ ਸੀ, ਮੈਨੂੰ ਡਿਪਰੈਸ਼ਨ ਦੀ ਪ੍ਰੋਬਲਮ ਹੋਈ ਪਈ ਸੀ ਤੇ ਮੈਂ ਅੰਦਰ ਮੈਡੀਸਨ ਖਾ ਕੇ ਸੁੱਤੀ ਪਈ ਸੀ ਤਿੰਨ ਦਿਨ ਦੀ। ਮੈਨੂੰ ਤੁਸੀਂ ਪੁੱਛਿਆ ਜਾ ਸਕਦਾ, ਜਿਹੜੇ ਡਾਕਟਰ ਨੰਨੂ ਆ ਜਾਂ ਡਾਕਟਰ ਆਸਾ, ਮੈਂ ਇਹਨਾਂ ਕੋਲ ਨੀਂਦ ਦੀਆਂ ਮੈਡੀਸਨ ਲੈ ਕੇ ਆਈਆਂ ਹੋਈਆਂ ਸੀ। ਮੈਨੂੰ ਬਹੁਤ ਜ਼ਿਆਦਾ ਡਿਪਰੈਸ਼ਨ ਦੀ ਪ੍ਰੋਬਲਮ ਹੈ ਵੀ ਮੈਨੂੰ ਮਤਲਬ ਬਹੁਤ ਜ਼ਿਆਦਾ ਪ੍ਰੋਬਲਮ ਫੀਲ ਹੋਇਆ, ਮੈਂ ਬਹੁਤ ਜ਼ਿਆਦਾ ਟੈਨਸ਼ਨ ਸਟ੍ਰੈਸ ਸੀ ਮੇਰੇ ਤੇ ਮੈਂ ਇਸ ਤੋਂ ਗੋਲਡ ਚਲੇ ਗਿਆ। ਤੁਸੀਂ ਅ, ਇਸੇ ਕਰਕੇ
ਸਿਰਫ ਇਹੀ ਕਮਰੇ ਦੇ ਵਿੱਚ ਹੀ ਮਤਲਬ ਚੈਕਿੰਗ ਕੀਤੀ ਗਈ ਚੋਰਾਂ ਵੱਲੋਂ ਜਾਂ ਨਾਲ ਦੇ ਕਮਰੇ ਵਿੱਚ ਵੀ ਹੋਈ?
ਇਸੇ ਕਮਰੇ ਨੂੰ ਤੋੜਿਆ ਸਿੱਧਾ, ਜਿੱਦਾਂ ਉਹਨਾਂ ਨੂੰ ਪਤਾ ਸੀ ਵੀ ਇਸ ਨਾਲ ਕਮਰੇ 'ਚ ਉਹਨਾਂ ਨੇ ਕੁਛ ਨਹੀਂ ਕੀਤਾ, ਨਾਲ ਦੇ ਕਮਰੇ 'ਚ ਵੜੇ ਤੱਕ ਨਹੀਂ।
ਅੱਛਾ।
ਜੋ ਗੱਲ ਸੱਚ ਹੈ, ਸੱਚ ਹੈ। ਅਸੀਂ ਸਾਨੂੰ ਮੈਨੂੰ ਉਹ ਕਹਿ ਰਹੇ ਵੀ ਤੁਸੀਂ ਆਪਣੇ ਕੋਲੋਂ, ਮੇਰੇ ਤੁਸੀਂ ਮੰਨੋ, ਮੈਨੂੰ ਦੇਖ ਕੇ ਲੱਗ ਰਿਹਾ ਵੀ ਮੈਂ ਕੋਈ ਕੀ ਕਹਿੰਦਾ ਦੋ ਦੋ ਨੰਬਰ ਦੀ ਲੇਡੀਜ਼ ਆ ਜਾਂ ਆਪਣਾ ਭਲਾ ਕਰਨ ਨੂੰ ਕੋਸ਼ਿਸ਼ ਕਰਨ। ਨਹੀਂ, ਅਸੀਂ ਇੱਕ ਰੈਪੂਟੇਡ ਫੈਮਿਲੀ ਦੀ ਮੈਂ ਬੇਟੀ ਹਾਂ। ਇਹ ਠੀਕ ਹੈ ਵੀ ਮੈਂ ਗਰੀਬ ਘਰ ਦੇ ਗਰੀਬ ਘਰ ਦੀ ਨੂੰਹ ਆ ਤੇ ਜਦੋਂ ਇਹ ਨਹੀਂ ਹੁੰਦਾ ਵੀ ਕੀ ਕਹਿੰਦਾ ਬੰਦਾ ਚ- ਚੋਰੀਆਂ ਠੱਗੀਆਂ ਝੂਠ ਸੱਚ ਬੋਲਣ ਲੱਗ ਜਾਵੇ ਪੈਸੇ ਵਾਸਤੇ। ਮੈਂ ਅੱਗੇ ਨਾ ਬੋਲਿਆ ਜ਼ਿੰਦਗੀ 'ਚ, ਮੇਰੇ ਇੰਨਾ ਅਸੀਂ ਗਰੀਬੀ 'ਚ ਦਿਨ ਕੱਟੇ ਆ, ਪਰ ਕੋਈ ਮੈਂ ਇੱਕ ਮੇਰਾ ਸੋਨਾ ਸਾਨੂੰ ਇਸ ਲਈ ਜ਼ਰੂਰੀ ਵੀ ਮੇਰੇ ਕੱਲ੍ਹ ਸਾਡੇ ਦੋ ਬੱਚੇ ਆ। ਮੈਂ ਇਹੀ ਰਿਕੁਐਸਟ ਕਰੂੰਗੀ, ਇਹੀ ਅਰਦਾਸ ਕਰੂੰਗੀ ਵੀ ਜਿਹੜੇ ਵੀ ਮੇ- ਮਤਲਬ ਜਿਹੜਾ ਵੀ ਕੋਈ ਮੇਰੀ ਵੀਡੀਓ ਦੇਖੇ, ਜੇ ਕੋਈ ਚੋਰ ਵੀ ਦੇਖੇ ਤੇ ਮੈਨੂੰ ਪਲੀਜ਼ ਮੇਰੇ ਉਹ ਕੀ ਕਹੀਦਾ ਸਾਡਾ ਸਾਥ ਦੇਵੇ। ਇਹ ਨਾਲ ਤੇਰਾ ਕੁਛ ਨਹੀਂ ਬਣਨਾ, ਸਾਡੀ ਕੁੜੀਆਂ ਦਾ ਸਾਰੀ ਉਮਰ ਦੀ ਜ਼ਿੰਦਗੀ ਬਣ ਜਾਣੀ। ਕੱਲ ਨੂੰ ਮੈਨੂੰ ਕੁਛ ਹੁੰਦਾ ਤਾਂ ਕੀ ਕਹੀਦਾ ਉਹ ਉਹਦਾ ਜ਼ਿੰਮੇਦਾਰ ਵੀ ਉਹੀ ਹੋਊਗਾ, ਕਿਉਂਕਿ ਮੈਂ ਇਨ- ਮੇਰੇ ਸੁਣ ਮੈਂ ਰਾਤ ਦੇ ਇੱਕ ਵਾਰੀ ਦੇ ਅੰਦਰ ਵੜੀ, ਮੈਂ ਦੇਖੋ ਪੂਰੀ ਰਾਤ ਇੱਥੇ ਬਹਿ ਕੇ ਕੱਟੀ ਮੈਂ ਪੂਰੀ ਰਾਤ ਮੈਂ।
ਸੋ ਦੋਸਤੋ, ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਜਿਹੜਾ ਚੋਰਾਂ ਵੱਲੋਂ ਅਲਮਾਰੀਆਂ ਦੇ ਦਵਾ ਦ- ਜਿਹੜੇ ਦਰਵਾਜ਼ੇ ਤੋੜ ਕੇ ਘਰ ਦੇ ਵਿੱਚ ਚੋਰੀ ਕੀਤੀ ਗਈ ਹੈ। ਇਹਨਾਂ ਦੇ ਮੁਤਾਬਿਕ ਜੋ ਦੱਸਿਆ ਜਾ ਰਿਹਾ ਹੈ, ਚਾਰ ਤੋਂ ਚਾਰ ਤੋਂ ਸਾਢੇ ਚਾਰ ਲੱਖ ਦਾ ਜਿਹੜਾ ਗੋਲਡ ਦੱਸਿਆ ਜਾ ਰਿਹਾ ਤੇ ਨਾਲ ਦਸ ਤੋਂ ਪੰਦਰਾਂ ਹਜ਼ਾਰ ਜਿਹੜਾ ਕੈਸ਼ ਦੱਸਿਆ ਜਾ ਰਿਹਾ। ਸੋ ਇਹਨਾਂ ਹੀ ਤਸਵੀਰਾਂ ਨਾਲ ਵਿਦਾ ਲੈਂਦੇ ਹਾਂ। ਹੁਣ ਤੱਕ ਬਣੇ ਰਹਿਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ।